ਪਿਛਲੇ ਦਿਨੀ ਸ਼ਹੀਦ ਹੋਏ AGNIVEER AMRITPAL SINGH ਦੇ ਘਰ ਤੋਂ ਮੁੱਖ ਮੰਤਰੀ Punjab bhagwant mann ਹੋ ਗਏ ਲਾਈਵ। ਕੇਂਦਰ ਸਰਕਾਰ ਨੂੰ ਲਾਈ ਪਾਈਆਂ ਲਾਹਨਤਾਂ, ਕਿਹਾ ਤੁਸੀਂ ਸ਼ਹੀਦੀਆਂ ਵਿੱਚ ਵੀ ਫਰਕ ਪਾ ਦਿੱਤਾ। ਹੋਰ ਵੀ ਬਹੁਤ ਕੁਝ ਦੇਖਦੇ ਰਹੋ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ।
ਉਹਨਾਂ ਦੇ ਪਿਤਾ ਜੀ ਨੇ ਕਿਹਾ, ਮੈਨੂੰ ਤਾਂ ਪਤਾ ਵੀ ਨਹੀਂ ਇਹ AGNIVEER ਕੀ ਹੁੰਦੀ ਹੈ, ਮੈਂ ਤਾਂ ਫੌਜ 'ਚ ਭਰਤੀ ਕੀਤਾ ਸੀ, ਮੇਰੇ ਵੱਲੋਂ ਤਾਂ ਫੌਜ 'ਚ ਗਿਆ ਤੇ ਫੌਜ ਨੇ ਉਹੀ ਵਰਦੀ ਦਿੱਤੀ ਹੈ, ਉਹੀ ਹਥਿਆਰ ਦਿੱਤੇ ਨੇ ਤੇ ਸ਼ਹੀਦੀਆਂ ਦੇ ਵਿੱਚ ਫਰਕ ਪਾ ਲਿਆ। ਇਹ ਜਿਹੜੇ ਨੀਤੀ ਘਾੜੇ ਉੱਥੇ ਬੈਠੇ ਨੇ, ਇਹਨਾਂ ਨੂੰ ਕੀ ਪਤਾ ਸ਼ਹੀਦੀਆਂ ਦਾ? ਵੀ ਇਹਨਾਂ ਦੇ ਆਪਣੇ ਗਏ ਹੋਣਗੇ ਤੇ ਫੌਜ 'ਚ ਤਾਂ ਪਤਾ ਲੱਗੇ। ਬਹੁਤ ਦੁੱਖ ਦੀ ਗੱਲ ਹੈ। ਮੈਂ ਡਿਫੈਂਸ ਮਿਨਿਸਟਰੀ ਕੋਲੇ, ਮੈਂ ਹੋਮ ਮਿਨਿਸਟਰੀ ਕੋਲੇ ਗੱਲ ਉਠਾਊਂਗਾ, ਆਪ ਵੀ ਜਾਊਂਗਾ। ਡਿਫੈਂਸ ਕੋਲੇ ਸੱਠ ਪਰਸੈਂਟ ਬਜਟ ਹੈ ਤੇ ਦੇਸ਼ ਦੀਆਂ ਹੱਦਾਂ ਦੀ ਰਾਖੀ ਵਾਸਤੇ ਵੀ ਸਮਝੌਤੇ ਕਰਨ ਲੱਗੇ, ਕਿਉਂਕਿ ਸਾਨੂੰ ਜਿਸ ਵੇਲੇ ਦੇਸ਼ ਦੀ ਰੱਖਿਆ ਕਰਕੇ ਹਿੱਕਾਂ ਡਾਹੀ ਬੈਠੇ ਨੇ, ਉਹ ਕਾਗਜ਼ ਨਹੀਂ ਦੇਖਦੇ ਉੱਥੇ ਕਿ ਮੇਰੇ ਕਿਹੜੇ ਕਾਗਜ਼ ਨੇ, ਮੈਂ ਗੋਲੀ ਚਲਾਵਾਂ ਜਾਂ ਗੋਲੀ ਨਾ ਚਲਾਵਾਂ। ਕਿ ਸਾਨੂੰ ਤਾਂ ਸਲੂਟ ਵੀ ਨਹੀਂ ਹੈਗੇ ਜੀ। ਫੌਜ ਪਰ ਟ੍ਰੇਨਿੰਗ ਹੋ ਗਈ ਹੈ ਜੀ। ਜਿਹੜੇ ਮੁੰਡਾ ਟ੍ਰੇਨਰ ਹੈ, ਉਹ ਵੀ ਮਿਲਿਆ ਮੈਨੂੰ, ਉਹ ਕਹਿੰਦਾ ਜੀ ਇਸ ਵਕਤ ਮੈਨੂੰ ਕਹਿੰਦਾ ਦੁੱਖ ਹੋਈ ਜਾਂਦਾ, ਮੈਂ ਕਿਉਂ ਟ੍ਰੇਨਿੰਗ ਦੇਤੀ ਉਹਨੂੰ, ਜੇ ਮੈਂ ਮੈਂ ਨਾ ਟ੍ਰੇਨਿੰਗ। ਉਹ ਸੱਤ ਭੈਣਾਂ ਦਾ ਜ਼ਿੰਮੇਵਾਰੀ ਚੱਕੀ ਫਿਰਦਾ ਸੀ, ਵਿਆਹ ਰੱਖਿਆ ਹੋਇਆ ਸੀ, ਵਿਆਹ ਤੇ ਆਉਣ ਨੂੰ ਤਿਆਰ। ਮਾਨਸਾ ਪੁਲਿਸ ਨੂੰ ਮੈਂ ਆਰਡਰ ਕੀਤੇ ਸੀਗੇ ਕਿ ਆਪਾਂ ਗਾਰਡ ਆਫ ਆਨਰ ਦੇਣਾ, ਆਪਾਂ ਸਲਾਮੀ ਦੇਣਾ, ਪੁਲਿਸ ਨੇ ਸਲਾਮੀ ਦਿੱਤੀ ਹੈ। ਜਿਹੜੇ ਸਾਡੇ ਦੇਸ਼ ਦੇ ਜਵਾਨਾਂ ਦਾ ਹੌਸਲਾ ਨਾ ਤੁਸੀਂ ਤੋੜੋ, ਕਿਵੇਂ ਤੁਸੀਂ ਉਹਨੂੰ ਹੌਸਲਾ ਦਿਓਗੇ ਕਿ ਤੇਰਾ ਪੁੱਤ ਸ਼ਹੀਦ ਹੋ ਗਿਆ ਦੇਸ਼ ਵਾਸਤੇ? ਉਹ ਕਿਤਾਬ ਵੀ ਪੜੂਗਾ ਤੇ ਗੋਲੀ ਵੀ ਚਲਾਊਗਾ। ਤੁਸੀਂ ਸਮਝਦੇ ਕੀ ਹੋ ਯਾਰ? ਇਹ ਨੀਤੀ ਦੇ ਹੋ ਕੇ ਵਾਪਸ ਆ ਜਾਣਗੇ, ਫਿਰ ਕੀ ਕਰਨਗੇ? ਨਾ ਸਾਬਕਾ ਫੌਜੀ, ਨਾ ਮੌਜੂਦਾ ਫੌਜੀ, ਨਾ ਪੈਨਸ਼ਨ। ਫਿਰ ਦੇਖਦੇ ਹਾਂ ਕਿਵੇਂ ਜਾਂਦੇ ਆ।
ਸੀਐਮ ਸਾਹਿਬ, ਜੇਕਰ ਜੇਕਰ ਇਹ ਸਕੀਮ ਖਤਮ ਨਹੀਂ ਹੁੰਦੀ ਤਾਂ ਫਿਰ Punjab.
ਜਿਹੜੀ।
एक देश एक कुर्बानी, कुर्बानी को तो एक मान लो ना, ਚਾਹੇ ਚਾਹੇ ਉਹ ਉਹ ਤਾਂ ਇੰਨਾ ਹੌਸਲੇ ਵਾਲਾ ਮੁੰਡਾ ਸੀ, ਮੈਨੂੰ ਦੱਸਿਆ ਪਰਿਵਾਰ ਨੇ ਕਿ ਸਾਰੇ ਟੱਬਰ ਦਾ ਤਾਂ ਉਹ ਭਾਰ ਚੱਕੀ ਫਿਰਦਾ ਸੀ। ਅਸਲ 'ਚ ਇਹ ਫੌਜ ਵੱਲੋਂ ਨਾ ਆਪਦਾ ਬਜਟ ਘਟਾਉਣ ਦਾ ਜਾਂ ਆਪਣਾ AGNIVEER ਦੇ ਜਵਾਨ ਨੇ, ਉਹਨਾਂ ਨੂੰ ਮੈਂ ਕਹੂੰਗਾ ਹੌਸਲਾ ਰੱਖਿਓ।